ਸਾਡਾ ਹੀ ਲੁਧਿਆਣਾ ਵਾ, ਇਹ ਕਿਸੇ ਦਾ ਲੁਧਿਆਣਾ ਨਹੀਂਗਾ। ਸਾਡਾ ਲੁਧਿਆਣਾ ਸਾਡਾ ਹੀ ਰਹੂਗਾ, ਬਿੱਟੂ ਦਾ ਹੀ ਰਹੂਗਾ। ਇਹ ਕਹਿੰਦੇ ਨੇ ਕਿ ਦਾਦੇ ਨੂੰ ਪੱਗ ਨੂੰ ਦਾਗ ਲਾਇਆ, ਉਹਨਾਂ ਦੀ ਅੱਜ ਪੱਗ ਚਮਕਾਉਣ ਵਾਸਤੇ ਆਇਆ ਵਾ ਤੇ ਉਹਨਾਂ ਨੇ ਦਾਗ ਨਹੀਂ ਲਾਇਆ। ਉਹਦੀ ਦਾਦਾ ਜੀ ਕੁਰਬਾਨੀ ਕਾਂਗਰਸ ਨੂੰ ਨਹੀਂ ਦਿੱਤੀ ਸੀ, ਪੰਜਾਬ ਨੂੰ ਦਿੱਤੀ ਸੀ। ਪੰਜਾਬ ਸੜਦਾ ਸੀ, ਅੱਗ ਅੱਗ 'ਚ ਵਲ ਰਿਹਾ ਸੀ, ਉਸ ਟਾਈਮ ਕੁਰਬਾਨੀ ਦਿੱਤੀ ਸੀ। ਇਹ ਜਿਹੜੇ ਕਹਿੰਦੇ ਆ, ਇਹ ਤਾਂ ਪਤਾ ਨਹੀਂ ਕਿੱਥੇ ਸੀਗੇ ਉਸ ਟਾਈਮ। ਮੇਰੀ ਗੱਲ ਪਹਿਲਾਂ ਮੇਰੀ ਗੱਲ,
ਪਰ ਪ੍ਰਤਾਪ ਬਾਜਵਾ ਕਹਿ ਰਹੇ ਨੇ, ਕਹਿੰਦੇ ਰਵਨੀਤ ਬਿੱਟੂ ਨੂੰ ਬਾਟੇ ਵਾਂਗੂ ਮਾਂਜ ਦਾਂਗੇ ਇੱਥੋਂ ਲੁਧਿਆਣੇ ਤੋਂ।
ਮੈਂ ਉਹਦੇ ਕੈਂਡੀਡੇਟ ਨੂੰ ਬਾਟੇ ਵਾਂਗੂ ਮਾਂਜ ਕੇ ਭੇਜੂੰਗੀ ਇੱਥੋਂ, ਮੇਰਾ ਪੁੱਤ ਬਾਟੇ ਵਾਂਗੂ ਮਾਂਜ ਕੇ ਭੇਜੂ।
ਹੂੰ
ਸਾਨੂੰ ਬੋਲਣ ਦਾ ਮੌਕਾ ਹੀ ਨਹੀਂ ਲੋਕ ਦਿੰਦੇ। ਉਹ ਕਹਿੰਦੇ ਜੀ ਅਸੀਂ ਕਰਜ਼ਾ ਮੋੜ ਹੀ ਨਹੀਂ ਸਕਦੇ ਸਰਦਾਰ ਬੇਅੰਤ ਸਿੰਘ ਦਾ, ਅਸੀਂ ਤਾਂ ਬਿੱਟੂ ਨੂੰ ਜਿਤਾਉਣਾ ਵਾ।
ਭਾਜਪਾ ਉਮੀਦਵਾਰ ਰਵਨੀਤ ਬਿੱਟੂ ਨਾਮਜ਼ਦਗੀ ਪੱਤਰ ਭਰਨ ਦੇ ਲਈ ਆਏ ਹੋਏ ਨੇ ਔਰ ਉਹਨਾਂ ਦਾ ਸਾਰਾ ਪਰਿਵਾਰ ਵੀ ਇੱਥੇ ਮੌਜੂਦ ਹੈ। ਹਾਲਾਂਕਿ ਚੋਣ ਪ੍ਰਚਾਰ ਦੇ ਦੌਰਾਨ ਭਾਜਪਾ ਵਰਕਰ ਵੀ ਪਹੁੰਚੇ ਹੋਏ ਸੀ, ਪਰ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਰਵਨੀਤ ਬਿੱਟੂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦਾ ਬੇਟਾ ਵੀ ਮੌਜੂਦ ਹੈ, ਪਰਿਵਾਰ ਇੱਥੇ ਮੌਜੂਦ ਹੈਗਾ। ਨਾਮਜ਼ਦਗੀ ਪੱਤਰ ਭਰਨ ਦੇ ਲਈ ਆਏ ਹੋਏ ਨੇ ਰਵਨੀਤ ਬਿੱਟੂ ਹੋਰੀ। ਇੰਨੀ ਗਰਮੀ ਹੈ, ਵਰਕਰ ਵੀ ਪਹੁੰਚੇ ਨੇ, ਇਲਾਕਾ ਨਿਵਾਸੀ ਵੀ ਪਹੁੰਚੇ ਹੋਏ ਨੇ। ਇਸ ਮਾਹੌਲ ਨੂੰ ਦੇਖ ਕੇ ਕੀ ਲੱਗਦਾ ਹੈ ਤੁਹਾਨੂੰ ਕਿ ਇਸ ਵਾਰ ਬਾਜ਼ੀ ਮਾਰ ਜਾਣਗੇ?
ਹਾਂਜੀ, ਮੈਨੂੰ ਪੂਰਾ ਵਿਸ਼ਵਾਸ ਹੈ। ਮੇਰਾ ਲੁਧਿਆਣਾ ਲੁਧਿਆਣਾ ਪਰਿਵਾਰ ਹੈ, ਦਸ ਸਾਲ ਦਾ ਨਹੀਂ, ਸਾਡੇ ਪਾਕਿਸਤਾਨ ਤੋਂ ਆ ਕੇ ਵੀ ਮਾਡਲ ਟਾਊਨ ਬਿੱਟੂ ਦਾ ਸਾਰਾ ਭੂਆ, ਚਾਚੇ, ਤਾਏ, ਬਿੱਟੂ ਦਾ ਫਾਦਰ, ਐਜੂਕੇਸ਼ਨ ਇੱਥੇ ਆ।
ਹੂੰ
ਪਰ ਸਰਦਾਰ ਬੇਅੰਤ ਸਿੰਘ ਜੀ ਆਪਣਾ ਬੈਗ ਚੱਕ ਕੇ ਇੱਥੇ ਹੀ, ਉਸ ਟਾਈਮ ਪਾਇਲ ਨਹੀਂ ਸੀਗਾ ਕੁਝ ਵੀ, ਇੱਥੇ ਹੀ ਕੰਮ ਕਰਾਉਣ ਆਉਂਦੇ ਸੀ ਜਦ ਸਾਡਾ ਵਿਆਹ ਹੋਏ ਨੇ। ਇੱਥੇ ਸਾਡਾ ਹੀ ਲੁਧਿਆਣਾ ਵਾ, ਇਹ ਕਿਸੇ ਦਾ ਲੁਧਿਆਣਾ ਨਹੀਂਗਾ। ਸਾਡਾ ਲੁਧਿਆਣਾ ਸਾਡਾ ਹੀ ਰਹੂਗਾ, ਬਿੱਟੂ ਦਾ ਹੀ ਰਹੂਗਾ।
ਰਵਨੀਤ ਰਵਨੀਤ ਬਿੱਟੂ ਆਪਣੇ ਦਾਦਾ ਜੀ ਸਾਬਕਾ ਸੀਐਮ ਬੇਅੰਤ ਸਿੰਘ ਹੋਰਾਂ ਦੀ ਗੱਡੀ ਦੇ ਵਿੱਚ ਬੈਠ ਕੇ ਨਾਮਜ਼ਦਗੀ ਪੱਤਰ ਭਰਨ ਦੇ ਲਈ ਆਏ ਨੇ।
ਇੰਨਾ ਕਹਿੰਦੇ ਹੋਏ
ਹਾਲਾਂਕਿ ਫੈਸਲਾ ਉਹਨਾਂ ਦੇ ਸੀ ਜਾਂ ਤੁਸੀਂ ਜ਼ੋਰ ਪਾਇਆ ਸੀ ਉਹਨਾਂ ਦੇ ਕਿ?
ਨਹੀਂ ਨਹੀਂ, ਮੇਰਾ ਨਹੀਂ। ਉਹ ਧਾਰਮਿਕ ਇਨਸਾਨ ਆ, ਉਹ ਆਪਣੇ ਦਾਦਾ ਦਾਦੀ ਦਾਦਾ ਦਾਦੀ ਨੂੰ ਪੂਜਦਾ ਵਾ। ਇਹ ਕਹਿੰਦੇ ਨੇ ਕਿ ਦਾਦੇ ਨੂੰ ਪੱਗ ਨੂੰ ਦਾਗ ਲਾਇਆ, ਉਹਨਾਂ ਦੀ ਅੱਜ ਪੱਗ ਚਮਕਾਉਣ ਵਾਸਤੇ ਆਇਆ ਵਾ ਤੇ ਉਹਨਾਂ ਨੇ ਦਾਗ ਨਹੀਂ ਲਾਇਆ।
ਹੂੰ
ਉਹ ਆਪਣੇ ਦਾਦਾ ਦਾਦੀ ਦੀ ਇੰਨੀ ਇੱਜ਼ਤ ਕਰਦਾ, ਉਹਨਾਂ ਉਹ ਵੀ ਅਥਾਹ ਪਿਆਰ ਦਿੰਦੇ ਸੀ ਬੱਚਿਆਂ ਨੂੰ। ਜਦ ਇਹਨਾਂ ਦੇ ਫਾਦਰ ਦੀ ਡੈਥ ਹੋ ਗਈ, ਉਹ ਵੀ ਹੱਦ ਤੋਂ ਜ਼ਿਆਦਾ ਪਿਆਰ ਕਰਦੇ ਸੀ। ਉਹ ਦਾਦਾ ਜੀ ਦੇ ਨਾਲ ਇਸ ਗੱਡੀ ਦੇ ਵਿੱਚ ਬੈਠ ਕੇ ਜਾਂਦੇ ਸੀ। ਹੋਰ ਤਾਂ ਉਹਨਾਂ ਨੇ ਦਾਦਾ ਜੀ ਦੀ ਸੀਐਮ ਹੀ ਨਹੀਂ ਮਾਣੀ, ਛੋਟੇ ਹੀ ਸੀ, ਸਾਢੇ ਤਿੰਨ ਸਾਲ ਸੀ ਤੇ ਚਲੇ ਵੀ ਗਏ। ਟੈਰਰਿਸਟ ਖਤਮ ਕੀਤਾ ਤਾਂ ਉਹਨਾਂ ਦੀ ਜਾਨ ਲੈ ਲਈ।
ਹੂੰ ਹੂੰ
ਇਹ ਗੱਡੀ ਰਹਿ ਗਈ ਉਹਨਾਂ ਕੋਲ। ਉਹ ਆਪਣੀ ਗੱਡੀ 'ਚ ਬੈਠ ਕੇ ਉਹਨਾਂ ਨੂੰ ਦਾਦਾ ਜੀ ਦਾ ਪਿਆਰ ਮਿਲਦਾ,
ਤੁਹਾਨੂੰ ਸਕੂਨ ਮਿਲਿਆ ਦਿਲ ਨੂੰ ਗੱਡੀ 'ਚ ਬੈਠ ਕੇ ਆਏ ਅੱਜ?
ਮਿਲਦਾ ਸੁੱਖ।
ਗੱਡੀ ਦੇਖੀ, ਉਹ ਉਸੇ ਤਰ੍ਹਾਂ ਹੀ ਬੈਠ ਕੇ ਗਏ?
ਸਾਡਾ ਫਾਦਰ, ਸਾਡੇ ਵਿਆਹ ਤੋਂ ਬਾਅਦ ਸਾਡਾ ਫਾਦਰ ਪਿੱਛੇ ਰਹਿ ਗਿਆ। ਸਰਦਾਰ ਬੇਅੰਤ ਸਿੰਘ ਜੀ ਔਰ ਉਹਨਾਂ ਦੇ ਵਾਈਫ ਮੇਰੀ ਮਦਰ ਇਨ ਲਾ, ਮੇਰੇ ਮਾਂ ਪਿਓ ਹੀ ਸੀ।
ਜੀ। ਤੁਹਾਡੀਆਂ ਯਾਦਾਂ ਵੀ ਤਾਜ਼ੀਆਂ ਹੋ ਗਈਆਂ ਹੋਣੀਆਂ।
ਮੈਨੂੰ ਹੱਦ ਤੋਂ ਜ਼ਿਆਦਾ, ਮੈਂ ਵਿਡੋ ਹੋ ਗਈ ਛੋਟੀ ਉਮਰ 'ਚ, ਮੈਨੂੰ ਹੱਦ ਤੋਂ ਜ਼ਿਆਦਾ ਪਿਆਰ ਦਿੱਤਾ ਉਹਨਾਂ ਨੇ ਔਰ ਮੈਨੂੰ ਪਹਿਲੇ ਤੌਰ ਤੇ ਰੱਖਿਆ ਸੀ।
ਫੋਟੋ ਨੂੰ ਲੈ ਕੇ ਬਹੁਤ ਰੋਲਾ ਪੈ ਰਿਹਾ ਹੈ ਸਾਬਕਾ ਸੀਐਮ ਬੇਅੰਤ ਸਿੰਘ ਹੋਰਾਂ ਦਾ। ਰਾਜਾ ਵੜਿੰਗ ਕਹਿੰਦੇ ਕਹਿੰਦੇ ਪਹਿਲਾਂ ਭਾਜਪਾ ਨੇ ਵੋਟਾਂ ਹਾਸਲ ਕਰਨ ਦੇ ਲਈ ਪੋਸਟਰ ਦੇ ਵਿੱਚ ਫੋਟੋਆਂ ਲਗਾ ਦਿੱਤੀਆਂ, ਪਰ ਜਦੋਂ ਲੋਕ ਮੌਕਾ ਪ੍ਰਸਤ ਰਵਨੀਤ ਬਿੱਟੂ ਨੂੰ ਕਹਿਣ ਲੱਗ ਪਏ, ਉਦੋਂ ਇਹਨਾਂ ਨੇ ਬੇਅੰਤ ਸਿੰਘ ਹੋਰਾਂ ਦੀ ਫੋਟੋ ਉਤਾਰ ਦਿੱਤੀ।
ਦੇਖੋ, ਇੱਕ ਸੱਚੇ ਸੁੱਚੇ ਇਨਸਾਨ ਦੀ ਫੋਟੋ ਔਰ ਉਹਦੇ ਦਾਦਾ ਜੀ ਦੀ, ਉਹਦੇ ਦਾਦਾ ਜੀ ਕੁਰਬਾਨੀ ਕਾਂਗਰਸ ਨੂੰ ਨਹੀਂ ਦਿੱਤੀ ਸੀ, ਪੰਜਾਬ ਨੂੰ ਦਿੱਤੀ ਸੀ। ਪੰਜਾਬ ਸੜਦਾ ਸੀ, ਅੱਗ 'ਚ ਵਲ ਰਿਹਾ ਸੀ, ਉਸ ਟਾਈਮ ਕੁਰਬਾਨੀ ਦਿੱਤੀ ਸੀ। ਇਹ ਜਿਹੜੇ ਕਹਿੰਦੇ ਆ, ਇਹ ਤਾਂ ਪਤਾ ਨਹੀਂ ਕਿੱਥੇ ਸੀਗੇ ਉਸ ਟਾਈਮ। ਔਰ ਉਹ ਸੱਚਾ ਸੁੱਚਾ ਇਨਸਾਨ ਆ ਔਰ ਸਾਡੀ ਸ਼ਾਹ, ਔਰ ਉਹਨੂੰ ਹਮੇਸ਼ਾ ਉਹਨੇ ਅੱਗੇ ਰੱਖਿਆ ਦਾਦਾ ਜੀ ਨੂੰ। ਦਾਦਾ ਜੀ ਦੇ ਕਾਤਲਾਂ ਨੂੰ ਅੱਜ ਉਹ ਲੜਾਈ ਲੜ ਰਿਹਾ ਔਰ ਉਸ ਨੂੰ ਹਰ ਰੋਜ਼ ਥ੍ਰੈਟ ਆਉਂਦੇ ਨੇ। ਵੜਿੰਗ ਬਾਜਵੇ ਨੂੰ ਨਹੀਂ ਆਉਂਦੇ, ਕਿਸੇ ਪਾਰਟੀ ਨੂੰ ਨਹੀਂ ਆਉਂਦੇ, ਉਹਨੂੰ ਆਉਂਦੇ ਨੇ।
ਹੂੰ ਹੂੰ
ਉਹ ਆਪਣੇ ਤਨ ਤੇ ਚੱਲ ਰਿਹਾ, ਬਾਕੀ ਫੈਮਿਲੀ ਵੀ ਨਹੀਂ ਸਾਡੀ ਉਸ ਦਾ ਸਾਥ ਦੇ ਰਹੀ ਇਸ 'ਚ।
ਪ੍ਰਤਾਪ ਬਾਜਵਾ ਤੇ ਜੀ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦੇ ਹੱਕ 'ਚ ਖੜ ਗਏ ਨੇ।
ਇਹ ਮੈਂ ਮੈਂ ਉਹਨਾਂ ਨੂੰ ਕਹਿਣੀ ਹੈ, ਇੱਕ ਮੇਰੀ ਗੱਲ, ਪਹਿਲਾਂ ਮੇਰੀ ਗੱਲ,
ਪਰ ਪ੍ਰਤਾਪ ਪ੍ਰਤਾਪ ਬਾਜਵਾ ਕਹਿ ਰਹੇ ਨੇ, ਕਹਿੰਦੇ ਰਵਨੀਤ ਬਿੱਟੂ ਨੂੰ ਬਾਟੇ ਵਾਂਗੂ ਮਾਂਜ ਦਾਂਗੇ ਇੱਥੋਂ ਲੁਧਿਆਣੇ ਤੋਂ।
ਮੈਂ ਉਹਦੇ ਕੈਂਡੀਡੇਟ ਨੂੰ ਬਾਟੇ ਵਾਂਗੂ ਮਾਂਜ ਕੇ ਭੇਜੂੰਗੀ ਇੱਥੋਂ, ਮੇਰਾ ਪੁੱਤ ਬਾਟੇ ਵਾਂਗੂ ਮਾਂਜ ਕੇ ਭੇਜੂ, ਕਿਉਂਕਿ ਅਸੀਂ ਸਦਾ ਤੋਂ ਹੀ ਇਸ ਲੁਧਿਆਣੇ ਦੀ, ਪੰਜਾਬ ਦੀ ਸੇਵਾ ਕਰਦੇ ਆਏ ਹਾਂ।
ਹੂੰ ਹੂੰ
ਬਾਜਵਾ ਕੀ ਚੀਜ਼ ਆ? ਔਰ ਮੇ ਉਹਨਾਂ ਨੂੰ ਬਿਲਕੁਲ ਪਾਪਾ ਜੀ ਦੀ ਫੋਟੋ ਬਾਰੇ ਨਹੀਂ ਕਹਿਣਾ ਚਾਹੀਦਾ। ਪਾਪਾ ਜੀ ਦੀ ਫੋਟੋ ਸਾਡੇ ਦਾਦਾ ਜੀ ਨੇ, ਉਹ ਆਪਣੇ ਦਾਦਿਆਂ ਦੀ ਲਾਉਣ ਜਿੱਥੇ ਹੈਗੇ।
ਕਾਂਗਰਸ ਕਾਂਗਰਸ ਪਾਰਟੀ ਨੇ ਇੰਨਾ ਮਾਣ ਸਨਮਾਨ ਦਿੱਤਾ, ਤੁਹਾਨੂੰ ਲੱਗਦਾ ਹੈ ਸਾਬਕਾ ਸੀਐਮ ਬੇਅੰਤ ਸਿੰਘ ਹੋਰਾਂ ਨੂੰ ਜਾਂ ਤੁਹਾਡੇ ਪਰਿਵਾਰ ਨੂੰ?
ਦੇਖੋ, ਕੈਂਡੀਡੇਟ ਜਦੋਂ ਬੜੇ ਹੁੰਦੇ ਨੇ, ਉਹਨਾਂ ਨੇ ਬਿੱਟੂ ਜਦ ਹੋਏ ਦੋ ਹਜ਼ਾਰ ਨੌ ਚ ਹੋਇਆ, ਰਾਹੁਲ ਗਾਂਧੀ ਨੇ ਉਹਨਾਂ ਨੂੰ ਟਿਕਟ ਦਿੱਤੀ, ਲੇਕਿਨ ਟਿਕਟ ਦੇਣ ਦੇ ਨਾਲ ਨਹੀਂ ਸਨਮਾਨ ਹੁੰਦਾ ਕੱਲਾ।
ਹੂੰ
ਟਿਕਟ ਤਾਂ ਸਾਡੇ ਲੁਧਿਆਣੇ ਵਾਲੇ ਨੇ ਜਿਤਾਇਆ, ਅਨੰਦਪੁਰ ਸਾਹਿਬ ਵਾਲੇ ਨੇ ਜਿਤਾਇਆ, ਪਬਲਿਕ ਜਿਤਾਉਂਦੀ ਆ। ਜੇ ਸਰਦਾਰ ਬੇਅੰਤ ਨੇ ਸ਼ਹਾਦਤ ਦਿੱਤੀ ਸੀ, ਅੱਜ ਵੀ ਕਿਤੇ ਜਾਓ ਤੁਸੀਂ, ਸਾਨੂੰ ਬੋਲਣ ਦਾ ਟਾਈਮ ਹੀ ਨਹੀਂ ਮਿਲਦਾ, ਸਾਨੂੰ ਬੋਲਣ ਦਾ ਮੌਕਾ ਹੀ ਨਹੀਂ ਲੋਕ ਦਿੰਦੇ। ਉਹ ਕਹਿੰਦੇ ਜੀ ਅਸੀਂ ਕਰਜ਼ਾ ਮੋੜ ਹੀ ਨਹੀਂ ਸਕਦੇ ਸਰਦਾਰ ਬੇਅੰਤ ਸਿੰਘ ਦਾ, ਅਸੀਂ ਤਾਂ ਬਿੱਟੂ ਨੂੰ ਜਿਤਾਉਣਾ ਵਾ। ਤੇ
ਪਾਰਟੀ ਕਿਉਂ ਛੱਡ ਦਿੱਤੀ।
ਪਾਰਟੀ ਸਿਰਫ ਡਿਵੈਲਪਮੈਂਟ, ਸਿਰਫ ਪੰਜਾਬ ਨੂੰ ਦੇਖਿਆ, ਲੁਧਿਆਣੇ ਨੂੰ ਦੇਖਿਆ।
ਹੂੰ ਹੂੰ
ਕੀ ਗੱਲ ਤੁਸੀਂ ਚਾਹੁੰਦੇ ਹੋ ਕਿ ਸਾਰਾ ਯੂਪੀ ਚਲੇ ਜਾਵੇ?
ਹੂੰ
ਸਾਰੀ ਤੁਹਾਡੀ ਜਿੰਨੀ ਵੀ ਹੈਗੀ ਆ, ਜਿੰਨੀ ਫੈਕਟਰੀਜ਼ ਨੇ, ਜਿੰਨਾ ਤੁਹਾਡਾ ਇੰਨੇ ਇੰਨੇ ਵੱਡੇ ਇੰਡਸਟਰੀਅਲਿਸਟ ਬੈਠੇ ਨੇ, ਕੀ ਤੁਸੀਂ ਚਾਹੋਗੇ ਕਿ ਅੱਜ ਪੰਜਾਬ ਖਾਲੀ ਹੋ ਜਾਵੇ?
ਜੀ
ਅੱਜ ਯੋਗੀ ਜੀ ਲੈ ਜਾਣ ਉਹਨਾਂ ਨੂੰ? ਸਭ ਦੀਆਂ ਮੀਟਿੰਗਾਂ ਹੋ ਚੁੱਕੀਆਂ ਨੇ। ਯੋਗੀ ਨੇ ਮਜਬੂਰੀ ਨੂੰ ਛੱਡੀ ਆ, ਖੁਸ਼ੀ ਨੂੰ ਨਹੀਂ ਛੱਡੀ।
ਹੂੰ
ਸਿਰਫ ਪੰਜਾਬ ਨੂੰ ਚੰਗਾ ਦੇਖਣ, ਲੁਧਿਆਣੇ ਦੀ ਕਾਮਯਾਬੀ ਵਾਸਤੇ, ਲੁਧਿਆਣੇ ਦੇ ਕੰਮਾਂ ਵਾਸਤੇ। ਲੁਧਿਆਣਾ ਰੋਜ਼ ਲੁੱਟ ਖੋਹਾਂ, ਤੁਸੀਂ ਨਹੀਂ ਜਾਂਦੇ ਹੈਗੇ, ਹਰ ਜਗ੍ਹਾ ਤੇ ਲੁੱਟ ਖੋਹਾਂ ਹੁੰਦੀਆਂ ਨੇ, ਹਰ ਜਗ੍ਹਾ ਤੇ ਇੰਨਾ ਕਰਪਸ਼ਨ ਹੁੰਦੀ ਆ ਇੰਨੀ ਹਰ ਜਗ੍ਹਾ ਤੇ। ਇਸ ਪਾਰਟੀ, ਇਸ ਸਰਕਾਰ ਨੇ ਤਾਂ ਕਿ ਹੋਰ ਵੀ ਸਾਰਾ ਕਰਤਾ, ਕੋਈ ਲੈਂਡ ਆਰਡਰ ਨਹੀਂ ਨਹੀਂ ਹੈ ਰਿਹਾ।
ਹੂੰ ਇਹਨਾਂ ਕਹਿੰਦੇ ਉਮੀਦਵਾਰਾਂ ਦਾ ਵਿਰੋਧ ਕਿਉਂ ਹੋ ਰਿਹਾ, ਕਿਸਾਨ ਵਿਰੋਧ ਕਿਉਂ ਕਰ ਰਹੇ ਨੇ? ਇੱਕ ਪਾਸੇ ਤੇ ਇਹ ਗੱਲ ਹੋ ਰਹੀ ਹੈ ਕਿ ਚਾਰ ਸੌ ਪਾਰ ਦਾ ਨਾਅਰਾ ਦਿੱਤਾ ਜਾ ਰਿਹਾ, ਦੂਜੇ ਪਾਸੇ ਉਮੀਦਵਾਰਾਂ ਦਾ ਜਿਹੜਾ ਕਿਸਾਨ ਘਿਰਾਓ ਕਰ ਰਹੇ ਨੇ।
ਸਾਡੀ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਨਾਲ ਤਾਂ ਮੋਦੀ ਜੀ ਨੇ ਜਿੱਤਣਾ ਨਹੀਂ ਹੈ।
ਜੀ।
ਤੇ ਪਰ ਇਹ ਨਹੀਂ ਹੈਗਾ ਕਿ ਕਿਸਾਨਾਂ ਨੂੰ ਕੁਝ ਨਹੀਂ ਦੇਣਾ। ਪਹਿਲੇ ਤੌਰ ਤੇ ਜਿੱਤ ਕੇ ਜਾਊਗਾ ਬਿੱਟੂ, ਕਿਸਾਨਾਂ ਦੇ ਫੈਸਲੇ ਕਰਾਊਗਾ ਔਰ ਨਾ ਹੀ ਬਿੱਟੂ ਦਾ ਕੋਈ ਸਿੱਖ ਕਿਸਾਨ ਨੇ ਵਿਰੋਧ ਕੀਤਾ।
ਇਹ ਤੁਸੀਂ ਆਪਣੇ ਕੋਲੋਂ ਵਾਅਦਾ ਕਰ ਰਹੇ ਹੋ ਜਾਂ ਰਵਨੀਤ ਬਿੱਟੂ?
ਰਵਨੀਤ ਬਿੱਟੂ ਕਰਦਾ ਰੋਜ਼, ਮੈਂ ਨਹੀਂ ਕਰਦਾ।
ਬਿੱਟੂ ਬਿੱਟੂ ਜੀ।
ਬਿੱਟੂ ਨੇ ਜਾਣਾ ਪਾਰਲੀਮੈਂਟ 'ਚ, ਮੈਂ ਨਹੀਂ ਜਾਣਾ।
ਹੂੰ
ਬਿੱਟੂ ਨੇ ਜਿੱਤ ਕੇ ਪਾਰਲੀਮੈਂਟ ਜਾਣਾ, ਉਹਨਾਂ ਨੇ ਮੋਦੀ ਜੀ ਨਾਲ ਬੈਠ ਕੇ ਮੀਟਿੰਗ ਕਰਨੀ ਹੈ ਤੇ ਉਹਨਾਂ ਦੀ ਕਹੀ ਗੱਲ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਉਹ ਕਹਿੰਦੇ ਆ ਕਿਸਾਨ ਦੀ ਪਹਿਲੇ ਤੌਰ ਤੇ ਮੇਰੀ ਕਿਸਾਨਾਂ ਦੇ ਨਾਲ ਹੋਏਗੀ।
ਹੂੰ ਜੀ, ਰਵਨੀਤ ਬਿੱਟੂ ਹੋਰਾਂ ਦਾ ਬੇਟਾ ਵੀ ਸਾਡੇ ਨਾਲ ਮੌਜੂਦ ਹੈ। ਤੁਹਾਡਾ ਨਾਮ ਕੀ ਔਰ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਜੀ, ਮੇਰਾ ਨਾਮ ਸਿਮਰ ਸਿੰਘ ਹੈ ਤੇ ਮੈਂ ਕਲਾਸ ਗਿਆਰਾਂ ਚ ਹਾਂ।
ਜੀ, ਤਾਂ ਇੱਥੇ ਨਾਮਜ਼ਦਗੀ ਪੱਤਰ ਭਰਨ ਦੇ ਲਈ ਆਏ, ਗਰਮੀ ਵੀ ਬਹੁਤ ਹੈ, ਤੁਸੀਂ ਵੀ ਸਾਰਾ ਪਰਿਵਾਰ ਇੱਥੇ ਮੌਜੂਦ ਹੋ, ਖੁਸ਼ੀ ਹੁੰਦੀ ਹੈ ਇਦਾਂ ਇਹ ਸਾਰੇ ਮਾਹੌਲ ਨੂੰ ਦੇਖ ਕੇ?
ਹਾਂਜੀ।
ਕਿੰਨਾ ਕੁ ਪਿਤਾ ਤੇ ਮਾਣ ਮਹਿਸੂਸ ਹੁੰਦਾ ਹੈ?
ਜੀ, ਅਸੀਂ ਤਾਂ ਸਾਰੇ ਬਹੁਤ ਪਿਆਰ ਕਰਦੇ ਆ ਮੇਰੇ ਪਾਪਾ ਨੂੰ ਤੇ ਅ, ਇੰਨਾ ਜਿਹੜਾ ਪਿਆਰ ਮਿਲਿਆ ਉਹਨਾਂ ਨੂੰ ਬਾਹਰ, ਆਪਾਂ ਨੂੰ ਬਹੁਤ ਹੀ ਖੁਸ਼ੀ ਹੋਈ ਸੀ ਉਹਨਾਂ ਨੂੰ ਦੇਖ ਕੇ।
ਹੂੰ ਹੂੰ ਸਿਆਸਤ 'ਚ ਜਾਣ ਨੂੰ ਦਿਲ ਕਰਦਾ ਤੁਹਾਡਾ?
ਅ, ਨਹੀਂ, ਮੇਰਾ ਤਾਂ ਨਹੀਂ, ਮੇਰਾ ਤਾਂ ਨਹੀਂ, ਨਹੀਂ।
ਤੁਹਾਡਾ ਨੀ ਦਿਲ ਕਰਦਾ ਇਸੇ ਤਰ੍ਹਾਂ ਮੈਂ ਵੀ ਕਿਸੇ ਇਲੈਕਸ਼ਨ ਦੇ ਇਲੈਕਸ਼ਨ ਲੜਾਂ, ਇਸੇ ਤਰ੍ਹਾਂ ਕਿਤੋਂ ਮੈਨੂੰ ਵੀ ਟਿਕਟ ਮਿਲੇ?
ਅ, ਮੈਂ ਪੋਲਿਟਿਕਸ ਵਿੱਚ ਇੰਨ- ਇੰਨਾ ਇੰਟਰਸਟਿਡ ਨਹੀਂ ਹਾਂ ਤੇ ਮੈਂ ਇੰਨਾ ਨਹੀਂ ਚਾਹੁੰਦਾ ਕਿ ਮੈਂ ਐਮਪੀ ਬਣੂੰ ਜਾਂ ਕੁਛ।
ਕਿਹੜੇ ਪਾਸੇ ਇੰਟਰਸਟ ਹੈ?
ਜੀ, ਮੈਂ ਇੱਕ ਲਾਇਰ ਬਣਨਾ ਚਾਹੁੰਦਾ ਹਾਂ, ਹਾਲੇ ਤੇ ਮੈਂ ਉਹੀ ਸੋਚਿਆ।
ਹੂੰ ਮਾਪੇ ਕੀ ਸੋਚਦੇ ਨੇ ਤੁਹਾਡੇ ਬਾਰੇ, ਪਿਤਾ ਜੀ ਕੀ ਤੁਹਾਡੇ ਬਾਰੇ ਸੋਚਦੇ ਨੇ?
ਜੀ, ਉਹਦੇ ਪਿਆਰ ਕਰਦੇ ਮੈਨੂੰ ਬਹੁਤ ਤੇ ਉਹ ਵੀ ਚਾਹੁੰਦੇ, ਉਹ ਵੀ ਅ, ਮਤਲਬ ਅ, ਚਾਹੁੰਦੇ, ਉਹ ਵੀ ਨਹੀਂ ਚਾਹੁੰਦੇ ਕਿ ਮੈਂ।
ਸੋ ਇਹ ਸੀ ਸਾਡੇ ਨਾਲ ਰਵਨੀਤ ਬਿੱਟੂ ਹੋਰਾਂ ਦਾ ਪਰਿਵਾਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ। ਪਰਿਵਾਰ ਨੇ ਇਹ ਦਾਅਵਾ ਕੀਤਾ ਹੈ ਕਿ ਇਸ ਲੁਧਿਆਣਾ ਸੀਟ ਤੋਂ ਰਵਨੀਤ ਬਿੱਟੂ ਹੀ ਬਾਜ਼ੀ ਮਾਰਨਗੇ ਔਰ ਖਾਸ ਤੌਰ ਤੇ ਜੋ ਕਿਸਾਨ ਨੇ, ਜੋ ਭਾਜਪਾ ਦੇ ਉਮੀਦਵਾਰ ਨੇ ਵੱਖ-ਵੱਖ ਥਾਵਾਂ ਤੋਂ ਖੜੇ ਹੋਏ ਨੇ, ਉਹਨਾਂ ਦਾ ਜਿਸ ਤਰੀਕੇ ਨਾਲ ਵਿਰੋਧ ਹੋ ਰਿਹਾ ਹੈ, ਪਰ ਰਵਨੀਤ ਬਿੱਟੂ ਦੇ ਮਾਤਾ ਜੀ ਇਹ ਕਹਿ ਰਹੇ ਨੇ ਕਿ ਕਿਸਾਨਾਂ ਦੀ ਆਵਾਜ਼ ਬਣ ਕੇ ਰਵਨੀਤ ਬਿੱਟੂ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ ਲੈ ਕੇ ਜਾਣਗੇ ਤੇ ਉੱਥੋਂ ਦੇ ਕਿਸਾਨਾਂ ਦੀ ਆਵਾਜ਼ ਨੂੰ ਚੁੱਕਣਗੇ। ਦਿਓ ਇਜਾਜ਼ਤ, ਦੇਖਦੇ ਰਹੋ pro Punjab Tv.